ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਜੀ ਇੱਕ ਤੇ ਦੋ ਜੂਨ ਦੀਆਂ ਬਾਜੀਆਂ ਦੇ ਨਤੀਜੇ। ਤੇ ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠਾਂ ਆਪਣਾ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ WhatsApp ਵੀ ਕਰ ਸਕਦੇ ਆ ਜੀ। ਕਰਦੇ ਵੀਡੀਓ ਸ਼ੁਰੂ। ਪਿੰਡ ਆ ਗਏ ਅਖਾੜਾ, ਜ਼ਿਲ੍ਹਾ ਆ ਗਿਆ ਲੁਧਿਆਣਾ। ਇੱਕ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਪਚਾਨਵੇਂ ਕਬੂਤਰ ਉੱਡੇ ਸੀਗੇ, ਬਾਈ ਸੌ ਮੁੱਢ ਨੂੰ, ਇੱਕੀ ਕਬੂਤਰਾਂ ਦੀ ਦੂਸਰ ਪਈ ਜੀ। ਸਾਢੇ ਤਿੰਨ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਜੀ ਗੁਰਜੀਤ ਤਲਵੰਡੀ, ਮੋਟਰਸਾਈਕਲ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਗਰੇਵਾਲ ਜਗਰਾਉਂ, ਫਰਿੱਜ ਦਾ ਜੇਤੂ। ਤੀਜਾ ਨੰਬਰ ਬਣਾਇਆ ਗੁਰਦੀਪ ਰੱਬੋ, ਪੱਖੇ ਦਾ ਜੇਤੂ ਜੀ। ਫਿਰ ਆ ਗਈ ਜੀ ਬਾਜੀ ਪਿੰਡ ਬਗਲੀ ਕਲਾਂ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। ਇੱਕ ਤੇ ਦੋ ਜੂਨ ਦੀ ਬਾਜੀ ਹੈ ਜੀ। ਦੋ ਸੌ ਛੇ ਕਬੂਤਰ ਉੱਡੇ ਸੀਗੇ ਜੀ ਇੱਕ ਜੂਨ ਨੂੰ। ਦੂਸਰ ਪਈ ਪੈਂਤੀ ਕਬੂਤਰਾਂ 'ਚ, ਛੇ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਚਾਰ ਵੱਜ ਕੇ ਚਾਲੀ ਮਿੰਟ 'ਤੇ। ਅਰਜਨ ਕੈਨੇਡਾ, ਅਮਨ ਆਂਡਲੂ ਏਸੀ ਦਾ ਜੇਤੂ ਜੀ। ਸਹਿਜ ਰਾਏਗੜ੍ਹ, ਚੀਨਾ ਮਾਨਸਾ ਫਰਿੱਜ ਦਾ ਜੇਤੂ। ਤਰਸੇਮ ਕੁਵੈਤ ਅਲਮਾਰੀ ਦਾ ਜੇਤੂ ਜੀ। ਤੇ ਰਮਨ ਨੌਲੀ ਕੂਲਰ ਦਾ ਜੇਤੂ। ਕਰਨ ਬਗਲੀ, ਅਮਨ ਆਂਡਲੂ ਪੱਖੇ ਜੇਤੂ ਜੀ। ਕਾਕਾ ਨੌਲੀ, ਬਿੰਦਰ ਪਾਇਲ ਪੱਖੇ ਜੇਤੂ। ਅਮਨ ਹੀਰਾ, ਬਲਜੀਤ ਲਾਲ ਕਲਾਂ ਕੱਪ ਦਾ ਜੇਤੂ। ਦੀਪੂ ਉਦੈਪੁਰ ਕੱਪ ਦਾ ਜੇਤੂ। ਭੈ ਭੁੱਟਾ ਕੱਪ ਜੇਤੂ। ਕਾਲਾ ਕਟਾਣੀ ਕੱਪ ਤੇ ਗਿੱਲ ਨਾਗਰਾ ਕੱਪ ਦਾ ਜੇਤੂ ਜੀ। ਗਿਆਰਾਂ ਨਾਮ ਸੀਗੇ। ਪਹਿਲੇ ਛੇਆਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਇਸ ਤੋਂ ਬਾਅਦ ਆ ਗਈ ਜੀ ਬਾਜੀ ਪਿੰਡ ਚੱਕ ਭਾਗ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ। ਇੱਕ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਇੱਕ ਸੌ ਉੱਨੀ ਕਬੂਤਰ ਉੱਡੇ ਸੀਗੇ, ਬਾਰਾਂ ਸੌ ਮੁੱਢ ਨੂੰ। ਪੰਜਾਂ ਕਬੂਤਰਾਂ 'ਚ ਬਾਜੀ ਸਾਢੇ ਪੰਜ ਵਜੇ ਸਾਂਝੀ ਹੋ ਗਈ ਸੀਗੀ। ਲਵਲੀ ਗੁਰੂਸਰ ਕੱਪ ਦਾ ਜੇਤੂ। ਦੀਪਾ ਗੁਰੂਸਰ ਕੱਪ ਦਾ ਜੇਤੂ ਜੀ। ਸੇਵਕ ਚੈਣਾ ਸਾਂਝੀ, ਜੋਤੀ ਗੁਰੂ ਕੀ ਢਾਬ ਸਾਂਝੀ, ਡੀਸੀ ਫਰੀਦਕੋਟ ਸਾਂਝੀ ਜੀ। ਫਿਰ ਆ ਗਿਆ ਜੀ ਪਿੰਡ ਕਮਾਲਪੁਰਾ, ਜ਼ਿਲ੍ਹਾ ਲੁਧਿਆਣਾ। ਇੱਕ ਤੇ ਦੋ ਜੂਨ ਦੀ ਬਾਜੀ ਹੈ ਜੀ। ਤਰਤਾਲੀ ਕਬੂਤਰ ਉੱਡੇ ਸੀਗੇ, ਬਹੱਤਰ ਸੌ ਮੁੱਢ ਨੂੰ ਇੱਕ ਜੂਨ ਨੂੰ। ਬਾਈਆਂ ਕਬੂਤਰਾਂ ਦੀ ਦੂਸਰ ਪਈ ਜੀ। ਪਹਿਲਾ ਨੰਬਰ ਬਣਾਇਆ ਜੀ ਸੁੱਖ ਬਰਾੜ, ਚੀਨਾ ਮਾਨਸਾ ਸਕੂਟਰੀ। ਦੂਜਾ ਤੇ ਤੀਜਾ ਨੰਬਰ ਬਣਾਇਆ ਜੀ ਗੈਰੀ ਕਮਾਲਪੁਰਾ ਤੇ ਦੀਪ ਪੰਜ ਰੁੱਖਾਂ ਜੀ। ਇਹ ਜੋਤ ਸਵਾਲ ਦੇ ਸਾਂਝ ਸੀਗੇ ਜੀ ਸਕੂਟਰੀਆਂ ਇਹਨਾਂ ਦੋਨਾਂ ਨੂੰ। ਚੌਥਾ ਨੰਬਰ ਬਣਾਇਆ ਜੀ ਰਾਜੂ ਨਿਹਾਲ ਸਿੰਘ ਵਾਲਾ, ਪੱਖੇ ਦਾ ਜੇਤੂ। ਤੇ ਪੰਜਵਾਂ ਨੰਬਰ ਬਣਾਇਆ ਗੁਰਜੀਤ ਤਲਵੰਡੀ, ਕੱਪ ਦਾ ਜੇਤੂ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ। ਧੰਨਵਾਦ।